ਕਾਂਗਰਸ ਪਾਰਟੀ ਦੀ ਸਰਕਾਰ ਦੇ ਦੌਰਾਨ ਇੱਥੇ ਮਤਲਬ ਜਦ ਤੋਂ ਹਿੰਦੁਸਤਾਨ ਆਜ਼ਾਦ ਹੋਇਆ, ਉਦੋਂ ਬਾਅਦ ਪਹਿਲੀ ਵਾਰ ਇੰਨਾ ਪਿੰਡ ਦਾ ਵਿਕਾਸ ਹੋਇਆ ਔਰ ਉਹ ਗਰਾਊਂਡ ਤੇ ਹੋਇਆ, ਗੱਲੀਂ ਬਾਤੀ ਨਹੀਂ ਹੋਇਆ। ਸਾਡੇ ਮਾਨਯੋਗ ਸਰਦਾਰ ਗੁਰਕੀਰਤ ਸਿੰਘ ਜੀ ਕੋਟਲੀ, ਸਾਬਕਾ ਮੰਤਰੀ ਪੰਜਾਬ ਸਰਕਾਰ, ਉਹਨਾਂ ਦੀ ਬਦੌਲਤ ਸਾਨੂੰ ਮਿਲਿਆ ਇੱਥੇ ਪੈਸਾ ਤੇ ਅਸੀਂ ਉਹ ਸਾਰਾ ਨਗਰ ਨਿਵਾਸੀਆਂ ਦੇ ਕੰਮਾਂ ਕਾਰਾਂ ਲਈ ਵਰਤਿਆ। ਉਹ ਜਿੰਨੀ ਵੀ ਡਿਵੈਲਪਮੈਂਟ ਹੋ ਸਕੀ ਉਸ ਪੈਸੇ ਨਾਲ, ਉਹ ਪੈਸਾ ਪੂਰਾ ਸਹੀ ਜਗ੍ਹਾ ਤੇ ਲਾਇਆ ਤੇ ਡਿਵੈਲਪਮੈਂਟ ਕਰਾਈ।
ਕੀ ਜ਼ਰੂਰਤ ਹੈ ਇਸ ਲਈ ਪਿੰਡ ਵਾਸੀਆਂ ਦੀ ਮੁੱਖ ਮੋ- ਜ਼ਰੂਰਤ ਕੀ ਹੈ ਜਿਹੜੀ ਨਹੀਂ ਹੋਈ ਪੂਰੀ ਹਾਲੇ?
ਇੱਥੇ ਇੱਕ ਤਾਂ ਹਸਪੀਟਲ ਕੋਈ ਨਹੀਂ ਹੈ ਜੀ, ਆਬਾਦੀ ਬਹੁਤ ਆ।
ਅੱਛਾ ਜੀ।
ਭਗਤ ਪੂਰਨ ਸਿੰਘ ਜੀ ਦਾ ਜੱਦੀ ਪਿੰਡ ਆ ਇਹ, ਭਗਤ ਪੂਰਨ ਸਿੰਘ ਜੀ ਪਿੰਗਲਵਾੜੇ ਵਾਲੇ, ਉਹਨਾਂ ਦਾ ਜੱਦੀ ਪਿੰਡ ਆ ਤੇ ਇੱਥੇ ਹਸਪੀਟਲ ਦੀ ਬਹੁਤ ਜ਼ਰੂਰਤ ਆ ਵੀ ਆਲੇ ਦੁਆਲੇ ਜੇ ਕੋਈ ਇੱਥੇ ਬਿਮਾਰ ਹੋ ਜਾਂਦਾ ਤਾਂ ਆਲੇ ਦੁਆਲੇ ਦਸ ਕਿਲੋਮੀਟਰ 'ਚ ਕੋਈ ਹਸਪਤਾਲ ਨਹੀਂ ਗਾ।
ਹੂੰ
ਦੂਸਰਾ ਇੱਥੇ ਪਾਣੀ ਦੀ ਜਿਹੜਾ ਸੀਵਰੇਜ ਦਾ ਪਾਣੀ ਆ, ਉਹਨੂੰ ਬਾਹਰ ਲਿਜਾਣ ਵਾਸਤੇ, ਖੇਤਾਂ 'ਚ ਲਿਜਾਣ ਵਾਸਤੇ, ਉਹਦੇ ਵਾਸਤੇ ਵੀ ਕੋਈ ਟਰੀਟਮੈਂਟ ਪਲਾਂਟ ਮਿਲਣਾ ਚਾਹੀਦਾ ਸਰਕਾਰ ਵੱਲੋਂ, ਤਾਂ ਕਿ ਉਹ ਵੇਸਟੇਜ ਪਾਣੀ ਆ ਜਿਹੜਾ ਉਹ ਖੇਤਾਂ ਵਾਸਤੇ ਵਰਤਿਆ ਜਾਵੇ ਪਲਾਂਟ ਦੇ ਥਰੂ।
ਹੂੰ
ਮੋਦੀ ਮਾਦੀ ਨੇ ਜੀ ਕੁਛ ਨਹੀਂ ਕਰਨਾ। ਮੋਦੀ ਸਰਕਾਰ ਤਾਂ ਹੁਣ ਦਸ ਸਾਲ ਦੇਖ ਲਈ, ਫੇਰ ਮਨਮੋਹਨ ਸਿੰਘ ਦੇ ਟਾਈਮ ਵਧੀਆ ਮਤਲਬ ਪਿੰਡਾਂ ਦਾ ਡਿਵੈਲਪਮੈਂਟ ਹੋਈ ਆ ਤੇ ਦੁਬਾਰੇ ਸਰਕਾਰ ਜੇ ਆਉਂਦੀ ਆ ਤਾਂ ਕਾਂਗਰਸ ਦੀ ਆਉਣੀ ਚਾਹੀਦੀ ਆ ਸੈਂਟਰ ਦੇ ਵਿੱਚ। ਜਿਹੜਾ ਛੋਟਾ ਪਛੜਾ ਤਬਕਾ, ਉਹਨੂੰ ਇੱਥੇ ਕੋਈ ਨਹੀਂ ਪੁੱਛਦਾ ਉਹ ਸਰਕਾਰ ਤੋਂ ਬਿਨਾਂ।
ਕਿਸਾਨ ਮੋਦੀ ਸਰਕਾਰ ਤੋਂ ਦੁਖੀ ਹੈ ਕਿ ਨਹੀਂ? ਕਾਫੀ ਕੁ ਮੰਨ ਮੰਗਾਂ ਤਾਂ ਮੰਨ ਲਈਆਂ ਗਈਆਂ, ਹੁਣ ਕਿਉਂ ਕਿਸਾਨ ਉਹਨਾਂ ਤੋਂ ਪਰੇਸ਼ਾਨ ਹੈ?
ਪਰੇਸ਼ਾਨ ਗੱਲੀਂ ਬਾਤੀ ਕੰਮ ਜ਼ਿਆਦਾ ਨੇ, ਗਰਾਊਂਡ ਤੇ ਨਹੀਂ ਹੈ।
ਜੀ।
ਕਾਗਜ਼ਾਂ 'ਚ ਕੰਮ ਹੋ ਜਾਂਦੇ ਨੇ ਪਾਸ, ਕੋਈ ਮੁੜ ਕੇ ਦੁਬਾਰਾ ਉਹਨਾਂ ਦੇ ਗੱਲਾਂ ਦੇ ਉੱਤੇ ਕੋਈ ਜੋ ਉਹਨਾਂ ਤੇ ਵਾਅਦੇ ਹੋ ਜਾਂਦੇ ਆ, ਉਹ ਬਾਅਦ 'ਚ ਝੂਠੇ ਹੋ ਜਾਂਦੇ ਆ।
ਮਤਲਬ ਵਾਅਦੇ ਹੋ ਜਾਂਦੇ ਆ, ਝੂਠੇ ਨਿਕਲ ਜਾਂਦੇ ਆ।
ਤੇ ਇਹੀ ਮੇਰੀ ਬੇਨਤੀ ਆ। ਔਰ ਮੈਂ ਬਹੁਤ ਮਿਹਨਤ ਨਾਲ ਥੱਲਿਓਂ ਉੱਠ ਕੇ, ਮੈਂ ਮਜ਼ਦੂਰਾਂ ਦੇ ਘਰ 'ਚ ਪੈਦਾ ਹੋਇਆ ਸੀ, ਮੇਰੇ ਮਾਂ-ਬਾਪ ਮਜ਼ਦੂਰੀ ਕਰਦੇ ਸੀ, ਗਰੀਬੀ ਦੇਖੀ, ਹੰਢਾਈ ਸਰੀਰ ਤੇ ਹੌਲੀ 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 ਕਰਕੇ ਮਿਹਨਤ ਕਰਕੇ ਪੜ੍ਹ ਪੁੜ੍ਹ ਕੇ ਤਾਂ ਮੈਂ ਆਇਆ, ਵਾਹਿਗੁਰੂ ਦੀ ਕਿਰਪਾ ਨਾਲ ਆਇਆ। ਤੇ ਮੈਂ ਤਾਂ ਹੀ ਤਾਂ ਉਹਨਾਂ ਤੋਂ ਡਰਦਾ ਨਹੀਂ, ਕਿਉਂਕਿ ਮੈਂ ਤਾਂ ਇੰਨੇ ਮਾੜੇ ਦਿਨ ਦੇਖੇ ਹੋਏ ਆ। ਤੇ ਕਿਰਪਾ ਕਰਕੇ ਮੇਰੇ ਤੇ ਵੀ ਮਿਹਰਬਾਨੀ ਕਰੋ ਔਰ ਕਾਂਗਰਸ ਪਾਰਟੀ ਦੀ ਮਦਦ ਕਰੋ, ਅਸੀਂ ਤੁਹਾਡੇ ਸਾਰੇ ਮਸਲੇ ਹੱਲ ਕਰਕੇ ਦੇਵਾਂਗੇ।
ਹਲਕਾ ਫਤਹਿਗੜ੍ਹ ਸਾਹਿਬ ਦੇ ਵਿੱਚ ਕਾਂਗਰਸ ਦੇ ਉਮੀਦਵਾਰ ਸਰਦਾਰ ਅਮਰ ਸਿੰਘ ਜੀ ਦੇ ਹੱਕ ਵਿੱਚ ਅੱਜ ਰਾਜੋਵਾਲ ਪਿੰਡ ਦੇ ਸਰਪੰਚ ਸਾਹਿਬ ਨੇ ਆਪਣਾ ਅ, ਇੱਥੇ ਇਕੱਠ ਕੀਤਾ ਤਾਂ ਕਿ ਉਹਨਾਂ ਨੇ ਪਿੰਡ ਨੂੰ ਇੱਕ ਹੁੰਗਾਰਾ ਵੀ ਦਿੱਤਾ ਵੀ ਤੁਸੀਂ ਅੱਜ ਅਮਰ ਸਿੰਘ ਜੀ ਦੇ ਨਾਂ ਤੇ ਵੋਟ ਪਾਓ। ਕੀ ਕਹਿਣਾ ਚਾਹੋਗੇ, ਕਾਂਗਰਸ ਦੇ ਹੱਕ ਵਿੱਚ ਤੁਸੀਂ ਅੱਜ ਇਹ ਅ, ਸਭਾ ਲਗਾਈ ਹੈ?
ਮੈਂ ਸਰਪੰਚ ਸੁਦਾਗਰ ਸਿੰਘ ਰਾਜੇਵਾਲ। ਕਾਂਗਰਸ ਪਾਰਟੀ ਦੀ ਸਰਕਾਰ ਦੇ ਦੌਰਾਨ ਇੱਥੇ ਮਤਲਬ ਜਦ ਤੋਂ ਹਿੰਦੁਸਤਾਨ ਆਜ਼ਾਦ ਹੋਇਆ, ਉਦੋਂ ਬਾਅਦ ਪਹਿਲੀ ਵਾਰ ਇੰਨਾ ਪਿੰਡ ਦਾ ਵਿਕਾਸ ਹੋਇਆ ਔਰ ਉਹ ਗਰਾਊਂਡ ਤੇ ਹੋਇਆ, ਗੱਲੀਂ ਬਾਤੀ ਨਹੀਂ ਹੋਇਆ। ਔਰ ਉਹ ਪੈਸਾ ਸਾਡੇ ਮਾਨਯੋਗ ਸਰਦਾਰ ਗੁਰਕੀਰਤ ਸਿੰਘ ਜੀ ਕੋਟਲੀ, ਸਾਬਕਾ ਮੰਤਰੀ ਪੰਜਾਬ ਸਰਕਾਰ, ਉਹਨਾਂ ਦੀ ਬਦੌਲਤ ਸਾਨੂੰ ਮਿਲਿਆ ਇੱਥੇ ਪੈਸਾ ਤੇ ਅਸੀਂ ਉਹ ਸਾਰਾ ਨਗਰ ਨਿਵਾਸੀਆਂ ਦੇ ਕੰਮਾਂ ਕਾਰਾਂ ਲਈ ਵਰਤਿਆ।
ਜੀ, ਹੂੰ
ਉਹ ਜਿੰਨੀ ਵੀ ਡਿਵੈਲਪਮੈਂਟ ਹੋ ਸਕੀ ਉਸ ਪੈਸੇ ਨਾਲ, ਉਹ ਪੈਸਾ ਪੂਰਾ ਸਹੀ ਜਗ੍ਹਾ ਤੇ ਲਾਇਆ ਤੇ ਡਿਵੈਲਪਮੈਂਟ ਕਰਾਈ।
ਜੀ
ਦੂਸਰਾ ਡਾਕਟਰ ਅਮਰ ਸਿੰਘ ਜੀ, ਉਹ ਫਤਿਹਗੜ੍ਹ ਸਾਹਿਬ ਤੋਂ ਪਹਿਲਾਂ ਵੀ ਐਮਪੀ ਨੇ ਤੇ ਦੁਬਾਰਾ ਵੋਟ ਵੋਟ ਮੰਗਣ ਲਈ ਆਏ ਸੀ। ਉਹਨਾਂ ਨੇ ਵੀ ਸਾਡੀ ਡਿਵੈਲਪਮੈਂਟ ਦੇ ਵਿੱਚ ਬਹੁਤ ਮਦਦ ਕੀਤੀ। ਐਮਪੀ ਲੈਂਡ ਲਈ ਐਮਪੀ ਲੈਂਡ ਦਾ ਫੰਡ ਸਾਨੂੰ ਭੇਜਿਆ, ਜਿਹਨਾਂ ਪਿੰਡ ਦੇ ਡਿਵੈਲਪਮੈਂਟ ਦੇ ਕੰਮ ਹੋਏ। ਉਹਨਾਂ ਦਾ ਵੀ ਬਹੁਤ ਜ- ਸਹਿਯੋਗ ਆ ਡਿਵੈਲਪਮੈਂਟ ਦੇ ਵਿੱਚ। ਪਿੰਡ ਨਗਰ ਨਿਵਾਸੀਆਂ ਨੂੰ ਪੁਰਜੋਰ ਅਪੀਲ ਕਰਦੇ ਹਾਂ ਵੀ ਤੁਸੀਂ ਸਰਦਾਰ ਅਮਰ ਸਿੰਘ ਜੀ ਦਾ ਸਾਥ ਦਿਓ ਤੇ ਤਾਂ ਕਿ ਸੈਂਟਰ ਦੇ ਵਿੱਚ ਕਾਂਗਰਸ ਦੀ ਸਰਕਾਰ ਬਣ ਸਕੇ।
ਸਰਪੰਚ ਜੀ, ਤੁਸੀਂ ਕਿੰਨੇ ਸਾਲ ਤੋਂ ਇੱਥੇ ਸਰਪੰਚ ਹੋ?
ਮੈਂ ਪਿਛਲੇ ਪੰਜ ਸਾਲ ਤੋਂ ਸਰਪੰਚ ਹਾਂ, ਇੱਕ- ਇੱਕ ਟਰਨ ਪਹਿਲਾਂ ਪੰਚ ਵੀ ਰਹਿ ਚੁੱਕਿਆ।
ਅੱਛਾ, ਤੁਸੀਂ ਇਹ ਸਮਝਦੇ ਹੋ ਵੀ ਹੁਣ ਰਾਜੋਵਾਲ ਦੇ ਜਿਹੜਾ ਡਿਵੈਲਪਮੈਂਟ ਹੋਣੀ ਸੀ, ਉਹ ਚ ਕੀ ਕੀ ਹੋਰ ਡਿਵੈਲਪਮੈਂਟ ਹੋਣੀ ਚਾਹੀਦੀ ਜਿਹੜੀ ਨਹੀਂ ਹੋ ਸਕੀ ਹਜੇ?
ਹਾਂਜੀ। ਕੰਮ ਤਾਂ ਜੀ ਮੁੱਕਦੇ ਨਹੀਂਗਾ, ਕੰਮ ਤਾਂ ਜਿੰਨੇ ਵੀ ਪਿੰਡ 'ਚ ਕਰਾਏ ਜਾਣ, ਆਬਾਦੀ ਵਧੀ ਜਾਂਦੀ ਆ ਗਾਹਾਂ ਗਾਹਾਂ।
ਕੀ ਕੀ ਜ਼ਰੂਰਤ ਹੈ ਇਸ ਲਈ ਪਿੰਡ ਵਾਸੀਆਂ ਦੀ ਮੁੱਖ ਮੋ- ਜ਼ਰੂਰਤ ਕੀ ਹੈ ਜਿਹੜੀ ਨਹੀਂ ਹੋਈ ਪੂਰੀ ਹਲੇ?
ਪਹਿਲਾਂ ਇੱਥੇ ਇੱਕ ਤਾਂ ਹਸਪੀਟਲ ਕੋਈ ਨਹੀਂ ਹੈ ਜੀ।
ਅੱਛਾ ਜੀ।
ਆਬਾਦੀ ਬਹੁਤ ਆ। ਭਗਤ ਪੂਰਨ ਸਿੰਘ ਜੀ ਦਾ ਜੱਦੀ ਪਿੰਡ ਆ ਇਹ, ਭਗਤ ਪੂਰਨ ਸਿੰਘ ਜੀ ਪਿੰਗਲਵਾੜੇ ਵਾਲੇ, ਉਹਨਾਂ ਦਾ ਜੱਦੀ ਪਿੰਡ ਆ ਤੇ ਇੱਥੇ ਹਸਪੀਟਲ ਦੀ ਬਹੁਤ ਜ਼ਰੂਰਤ ਆ ਵੀ ਆਲੇ ਦੁਆਲੇ ਜੇ ਕੋਈ ਇੱਥੇ ਬਿਮਾਰ ਹੋ ਜਾਂਦਾ ਤਾਂ ਆਲੇ ਦੁਆਲੇ ਦਸ ਕਿਲੋਮੀਟਰ 'ਚ ਕੋਈ ਹਸਪਤਾਲ ਨਹੀਂ ਗਾ।
ਹੂੰ
ਦੂਸਰਾ ਇੱਥੇ ਪਾਣੀ ਦੀ ਜਿਹੜਾ ਸੀਵਰੇਜ ਦਾ ਪਾਣੀ ਆ, ਉਹਨੂੰ ਬਾਹਰ ਲਿਜਾਣ ਵਾਸਤੇ, ਖੇਤਾਂ 'ਚ ਲਿਜਾਣ ਵਾਸਤੇ,
ਹੂੰ ਜੀ
ਉਹਦੇ ਵਾਸਤੇ ਵੀ ਕੋਈ ਟਰੀਟਮੈਂਟ ਪਲਾਂਟ ਮਿਲਣਾ ਚਾਹੀਦਾ ਸਰਕਾਰ ਵੱਲੋਂ, ਤਾਂ ਕਿ ਉਹ ਵੇਸਟੇਜ ਪਾਣੀ ਆ ਜਿਹੜਾ ਉਹ ਖੇਤਾਂ ਵਾਸਤੇ ਵਰਤਿਆ ਜਾਵੇ ਪਲਾਂਟ ਦੇ ਥਰੂ।
ਠੀਕ ਹੈ,
ਖੇਤੀ ਲਈ ਉਹ ਲਾਹੇਵੰਦ ਪਾਣੀ ਹੁੰਦਾ ਤੇ ਉਹ ਵਰਤਿਆ ਜਾ ਸਕੇ।
ਜਿਹੜਾ ਤੁਹਾਡਾ ਪਿੰਡ ਜਿਹੜਾ ਛੱਪੜ ਹੈ, ਉਹਦਾ ਉਹਦਾ ਕੋਈ ਇਸ ਵੇਲੇ ਸਾਫ ਸਫਾਈ ਸੂਈ ਦਾ ਕੰਮ, ਉਹਦੇ ਚ ਗ੍ਰਾਂਟ ਮਿਲੀ ਕੋਈ?
ਉਹ ਉਹਦੀ ਕੋਈ ਸਪੈਸ਼ਲ ਗ੍ਰਾਂਟ ਨਹੀਂ ਸੀ ਆਈ, ਉਹਦਾ ਵਿੱਤ ਕਮਿਸ਼ਨ ਦੇ ਪੈਸਿਆਂ ਤੋਂ ਸਾਫ਼ ਕੀਤਾ ਗਿਆ ਸੀਗਾ। ਉਹਦੀ ਸਫਾਈ ਵਧੀਆ ਤਰੀਕੇ ਨਾਲ, ਇਹ ਬੇਲ ਇਹਦੇ ਵਿੱਚ ਇੱਕ ਬੂਟੀ ਜਿਹੀ ਹੁੰਦੀ ਆ, ਉਹ ਬੇਲ ਬਹੁਤ ਜ਼ਿਆਦਾ ਸੀ, ਬੇਲ ਕਢਾ ਕੇ ਉਹ ਸਫਾਈ ਕਰਾਈ ਗਈ। ਅੱਧੇ ਟੋਭੇ ਦੀ ਕਰਾਈ ਸੀ, ਅੱਧੇ ਦੀ ਫਿਰ ਬਾਕੀ ਬੈਲੈਂਸ ਰਹਿ ਗਈ।
ਹੋਰ ਤੁਸੀਂ ਸਮਝਦੇ ਹੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵੀ ਕਾਂਗਰਸ ਸਰਕਾਰ ਹੀ ਤੁਹਾਡਾ ਕਰੂਗੀ ਜਾਂ ਹੋਰ ਵੀ ਪਾਰਟੀਆਂ, ਜੇ ਕੋਈ ਜਿੱਦਾਂ ਅ, ਕੇਂਦਰ ਵਿੱਚ ਮੋਦੀ ਸਰਕਾਰ ਆ, ਉਹ ਪਾਰਟੀਆਂ ਤੁਹਾਡਾ ਇਸ ਰਾਜੋਵਾਲੇ ਪਿੰਡ ਦਾ ਵਿਕਾਸ ਕਰ ਸਕਦੀਆਂ ਕਿ ਕਾਂਗਰਸ ਹੀ ਕਰੂਗੀ?
ਮੋਦੀ ਮਾਦੀ ਨੇ ਜੀ ਕੁਛ ਨਹੀਂ ਕਰਨਾ। ਮੋਦੀ ਸਰਕਾਰ ਤਾਂ ਹੁਣ ਦਸ ਸਾਲ ਦੇਖ ਲਈ, ਫੇਰ ਮਨਮੋਹਨ ਸਿੰਘ ਦੇ ਟਾਈਮ ਵਧੀਆ ਅ, ਮਤਲਬ ਪਿੰਡਾਂ ਦਾ ਡਿਵੈਲਪਮੈਂਟ ਹੋਈ ਆ ਤੇ ਦੁਬਾਰੇ ਸਰਕਾਰ ਜੇ ਆਉਂਦੀ ਆ ਤਾਂ ਕਾਂਗਰਸ ਦੀ ਆਉਣੀ ਚਾਹੀਦੀ ਆ ਸੈਂਟਰ ਦੇ ਵਿੱਚ। ਜਿਹੜਾ ਛੋਟਾ ਪਛੜਾ ਤਬਕਾ, ਉਹਨੂੰ ਇੱਥੇ ਕੋਈ ਨਹੀਂ ਪੁੱਛਦਾ ਉਹ ਸਰਕਾਰ ਤੋਂ ਬਿਨਾਂ।
ਕੀ ਬਾਕੀ ਸ- ਕਿਸਾਨ ਮੋਦੀ ਸਰਕਾਰ ਤੋਂ ਦੁਖੀ ਹੈ ਕਿ ਨਹੀਂ? ਕਾਫੀ ਕੁ ਮੰਨ ਮੰਗਾਂ ਤਾਂ ਮੰਨ ਲਈਆਂ ਗਈਆਂ, ਹੁਣ ਕਿਉਂ ਕਿਸਾਨ ਉਹਨਾਂ ਤੋਂ ਪਰੇਸ਼ਾਨ ਹੈ?
ਪਰੇਸ਼ਾਨ ਜ- ਗੱਲੀਂ ਬਾਤੀ ਕੰਮ ਜ਼ਿਆਦਾ ਨੇ, ਗਰਾਊਂਡ ਤੇ ਨਹੀਂ ਹੈ।
ਜੀ।
ਕਾਗਜ਼ਾਂ 'ਚ ਕੰਮ ਹੋ ਜਾਂਦੇ ਨੇ ਪਾਸ, ਕੋਈ ਮੁੜ ਕੇ ਦੁਬਾਰਾ ਉਹਨਾਂ ਦੇ ਗੱਲਾਂ ਦੇ ਉੱਤੇ ਕੋਈ ਜੋ ਉਹਨਾਂ ਤੇ
ਮਤਲਬ ਵਾਅਦੇ ਹੋ ਜਾਂਦੇ ਆ, ਝੂਠੇ ਨਿਕਲ
ਜਾਂਦੇ ਆ, ਉਹ ਬਾਅਦ 'ਚ ਝੂਠੇ ਹੋ ਜਾਂਦੇ ਆ।
ਅੱਛਾ।
ਉਹਨਾਂ ਦਾ ਕੋਈ ਮਤਲਬ ਗੱਲਾਂ ਕਰਕੇ ਚਲੇ ਜਾਂਦੇ ਆ, ਕਾਗਜ਼ ਗੱਲਾਂ ਕਾਗਜ਼ਾਂ 'ਚ ਹੀ ਰਹਿ ਜਾਂਦੀਆਂ ਨੇ, ਕੋਈ ਬਾਅਦ 'ਚ ਕੋਈ ਪੁੱਛਦਾ ਹੀ ਨਹੀਂ ਉਹਨਾਂ ਗੱਲਾਂ ਨੂੰ। ਉਹ ਫੇਰ ਦੁਬਾਰੇ ਸਾਲ ਕੁ ਅਟਕ ਕੇ ਫੇਰ ਵਿਚਾਰੇ ਉਹ ਉੱਠਦੇ ਆ ਭੁੱਖੇ ਭਾਣੇ, ਉੱਥੇ ਫੇਰ ਬਹਿ ਜਾਂਦੇ ਆ ਜਾ ਕੇ।
ਪਰ ਜਿਹੜੇ ਤਿੰਨ ਕਾਨੂੰਨ ਵਾਪਸ ਲੈ ਲਏ ਸੀਗੇ, ਹੁਣ ਉਹ- ਉਹਨਾਂ ਤੇ ਉਹਨਾਂ ਤੇ ਫਿਰ ਦੁਬਾਰਾ ਕਿਉਂ ਚਰਚਾ ਹੋ ਰਹੀ ਹੈ? ਜਦੋਂ ਵਾਪਸ ਲੈ ਲਏ, ਲਾਗੂ ਤਾਂ ਹੋਏ ਨਹੀਂ, ਫਿਰ ਪਰੇਸ਼ਾਨੀ ਤਾਂ ਕੋਈ ਆਣੀ ਨਹੀਂ ਚਾਹੀਦੀ।
ਉਹ ਜਿਹੜੀਆਂ ਚੀਜ਼ਾਂ ਉਹਨਾਂ ਨੇ ਮੰਗੀਆਂ ਸੀਗੀਆਂ, ਉਹ ਤਾਂ ਲਾਗੂ ਹੀ ਨਹੀਂ ਹੋਈਆਂ। ਉਹ ਤਾਂ ਕਹਿਣ ਤੇ ਹੁਣ ਗੱਲਾਂ ਨੇ ਵੀ ਉਹ ਕਾਲੇ ਕਾਨੂੰਨ ਵਾਪਸ ਹੋ ਗਏ। ਉਹ ਤਾਂ ਜਿਹੜੇ ਜਿਹੜੀ ਚੀਜ਼ ਹੈ ਐਮ ਐਸ ਪੀ ਵਗੈਰਾ ਜੋ ਕੁਛ ਇਹਨਾਂ ਦਾ ਹੈਗਾ ਕਿਸਾਨਾਂ ਦਾ, ਉਹ ਜਿਣਸਾਂ ਦਾ ਭਾਅ ਹੈ, ਫਸਲਾਂ ਦਾ ਭਾਅ ਜਿਹੜਾ, ਉਹ ਨਹੀਂ ਉਹਨਾਂ ਨੂੰ ਯੋਗ ਮਿਲ ਰਿਹਾ। ਉਹਦੇ ਉਹ ਜਦੋਂ ਹਤਾਸ਼ ਹੋ ਜਾਂਦੇ ਆ, ਫਿਰ ਵਿਚਾਰੇ ਚਲੇ ਜਾਂਦੇ ਆ ਉੱਥੇ ਉੱਠ ਕੇ। ਉਹਨਾਂ ਕੋਲ ਚਾਰਾ ਹੀ ਨਹੀਂ ਕੋਈ ਹੋਰ ਹੈਗਾ। ਜਿਹੜਾ ਜਿਹੜਾ ਕਮਜ਼ੋਰ ਬੰਦਾ ਸਰਕਾਰਾਂ ਤੋਂ, ਉਹ ਉਹ ਰਹੂਗਾ ਹੀ ਮੂਹਰੇ ਬਹਿ ਕੇ ਉਹਨਾਂ ਦੇ, ਹੋਰ ਕੀ ਕਰ ਸਕਦਾ।
ਰਾਜੋਵਾਲ ਪਿੰਡ ਦੇ ਸਰਪੰਚ, ਇਹ ਪਿੰਡ ਜਿਹੜਾ ਭਗਤ ਪੂਰਨ ਸਿੰਘ ਦੇ ਨਾਂ ਦਾ ਉਹਨਾਂ ਦਾ ਪਿੰਡ ਹੈ, ਕਹਿੰਦੇ ਵੀ ਇੱਥੇ ਹਸਪਤਾਲ ਦੀ ਬਹੁਤ ਜ਼ਰੂਰਤ ਆ। ਕਾਫੀ ਦੇਰ ਤੋਂ ਹਸਪਤਾਲ ਦੀ ਡਿਮਾਂਡ ਕਰਦੇ ਆ, ਲੇਕਿਨ ਹਸਪਤਾਲ ਨਹੀਂ ਬਣਿਆ, ਕਿਉਂਕਿ ਲੋਕਾਂ ਨੂੰ ਜਦੋਂ ਹੈਲਥ ਦੀ ਪਰੇਸ਼ਾਨੀ ਆਉਂਦੀ ਤਾਂ ਖੰਨੇ ਜਾ ਕੇ ਜਾਂ ਵੱਡੇ ਸ਼ਹਿਰ ਤੇ ਜਾ ਕੇ ਆਪਣਾ ਇਲਾਜ ਕਰਾਉਣਾ ਪੈਂਦਾ। ਦੇਖਣਾ ਹੋਏਗਾ ਹੁਣ ਕਾਂਗਰਸ ਸਰਕਾਰ ਜਾਂ ਬੀਜੇਪੀ ਸਰਕਾਰ ਜਿਹੜੀ ਵੀ ਇੱਥੇ ਆਂਦੀ ਹੈ ਚਾਰ ਤਰੀਕ ਨੂੰ, ਜਿਹਦਾ ਵੀ ਪਰਚਮ ਲਹਿਰਾਉਂਦਾ, ਕਿ ਵਾਕਈ ਇਸ ਪਿੰਡ ਦੀ ਜਿਹੜੀ ਜ਼ਰੂਰਤ ਆ ਸਭ ਤੋਂ ਵੱਡੀ, ਹਸਪਤਾਲ ਇੱਥੇ ਬਣਾ ਪਾਏਗੀ ਤੇ ਲੋਕਾਂ ਦੀ ਹੋਰ ਵੀ ਮੰਗਾਂ ਪੂਰੀਆਂ ਕਰ ਪਾਏਗੀ ਕਿ ਨਹੀਂ। ਕੈਮਰਾਮੈਨ ਵਿਕਾਸ ਦੇ ਨਾਲ ਰਾਜੇਸ਼ ਮਹਿਰਾ, City Home News, Ludhiana.